ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਸੀਂ ਚੈਨਲ ਦੇਖ ਰਹੇ ਹੋ ਟਰੈਕਟਰ ਮੰਡੀ ਤੇ ਤੁਹਾਡੇ ਖਾਤਰ ਬਹੁਤ ਸਾਰੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਪੂਰੀ ਕਰਾਂਗੇ ਕੱਲੀ ਕੱਲੀ ਮਸ਼ੀਨਰੀ ਦੀ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਹੁਣ ਆਪਾਂ ਗੱਡੀਆਂ ਦੀ ਗੱਲ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਕਰੂਜ਼ ਟੌਪ ਮਾਡਲ ਦੋ ਹਜ਼ਾਰ ਬਾਰਾਂ ਮਾਡਲ ਪਹੁੰਚੀ ਹੈ ਗੱਡੀ, ਦਿੱਲੀ ਨੰਬਰ ਹੈ, ਐਨ ਓ ਸੀ ਲੁਧਿਆਣੇ ਦੀ ਨਾਲ ਮਿਲ ਚੁੱਕੀ। ਸਾਰਾ ਕੁਝ ਬਹੁਤ ਵਧੀਆ ਜੀ, ਸਾਰੇ ਫੰਕਸ਼ਨ ਚੱਲਦੇ ਆ। ਟਾਇਰ ਆਪਾਂ ਨੂੰ ਪੰਜੇ ਮਿਲ ਜਾਣਗੇ ਅੱਸੀ ਤੋਂ ਪਚਾਸੀ ਪੈਸੇ, ਅਲਾਏ ਲੱਗੇ ਹੋਏ ਆ ਵਿਦ ਸਟਿੱਪਣੀ ਜੀ। ਤੇ ਸਾਰਾ ਕੁਝ ਵਧੀਆ, ਸੈਂਟਰ ਲੋਕ ਹੈ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ। ਤੇ ਆਪਣੇ ਕੋਲੇ ਜਿਹੜੀ ਗੱਡੀ ਆਪਣੇ ਕੋਲੇ ਆਹ ਪਹੁੰਚੀ ਹੈ, ਆਹ ਕੁੱਲ ਇੱਕ ਲੱਖ ਨੌ ਹਜ਼ਾਰ ਚੱਲੀ ਹੋਈ ਆ। ਰੇਟ ਇੱਕ ਪਝੱਤਰ ਮਾਲਕ ਨੇ ਮੰਗਿਆ, ਲੈਸ ਬੈਸ ਹੋ ਜੂਗਾ। ਐਵਰੇਜ ਵੀ ਗੱਡੀ ਵਧੀਆ ਦਿੰਦੀ ਹੈ, ਸਤਾਰਾਂ ਤੋਂ ਅਠਾਰਾਂ ਉੱਪਰ ਹੀ ਦੇ ਦਿੰਦੀ ਹੈ। ਬਾਕੀ ਮਾਲਕ ਨੇ ਕਿਹਾ ਆ ਕੇ ਕਿਸੇ ਨੇ ਦੇਖਣੀ ਹੋਵੇ ਗੱਡੀ ਆ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਅਠਾਸੀ ਜ਼ੀਰੋ ਚਾਲੀ ਤੇ ਡਬਲ ਜ਼ੀਰੋ ਸੱਤ ਸੌ ਸਤਾਈ ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਆਹ ਗੱਡੀ ਹੈਗੀ। ਹੁਣ ਆਪਾਂ ਗੱਲ ਕਰਾਂਗੇ alto ਗੱਡੀ ਦੀ। alto ਗੱਡੀ ਐਲ ਐਕਸ ਆਈ ਆਪਾਂ ਲੈ ਕੇ ਹੁਣ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਹੈ, ਸਾਰੀ ਜੈਨੂਅਨ ਹੈ, ਨਵੇਂ ਟਾਇਰ ਨੇ, ਨਵੀਂ ਬੈਟਰੀ ਹੈ, ਨਵੀਂ ਸਰਵਿਸ ਹੋਈ ਹੈ, ਨਵੀਂ ਮੈਟਿੰਗ ਹੋਈ ਹੈ। ਤੇ ਗੱਡੀ ਕੁੱਲ ਚੁਹੱਤਰ ਹਜ਼ਾਰ ਚੱਲੀ ਹੋਈ ਹੈ, ਓਰੀਜਨਲ ਚੱਲੀ ਹੋਈ ਹੈ। ਗੱਡੀ ਖੜੀ ਹੈ ਮੋਗੇ ਏਰੀਆ 'ਚ। ਡਿਮਾਂਡ ਮਾਲਕ ਨੇ ਇੱਕ ਲੱਖ ਸੱਠ ਹਜ਼ਾਰ ਲਾ ਕੇ ਭੇਜੀ ਹੈ ਤੇ ਮਾਲਕ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਦੋ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਦੋਵੇਂ ਗੱਡੀਆਂ ਇੱਕੋ ਘਰ ਦੀਆਂ ਹਾਂ। ਇੱਕ ਤਾਂ alto ਹੈ ਤੇ ਇੱਕ ਤੁਸੀਂ ਅੱਗੇ ਦੇਖੋਗੇ ਹੁਣ jeep. jeep ਹਰੇ ਰੰਗ ਦੀ ਹੈ, ਵਧੀਆ ਤਿਆਰ ਕਰਵਾਈ ਹੋਈ ਹੈ, ਬਾਡੀ ਲਾਈਨ ਵੀ ਵਧੀਆ, ਟਾਇਰਾਂ 'ਚ ਅਲਾਈ ਲੱਗੇ ਹੋਏ ਆ, ਟਾਇਰ ਵੀ ਬਹੁਤ ਵਧੀਆ ਨੇ। ਰੇਟ ਇੱਕ ਤੀਹ ਹੈ ਤੇ ਸਾਰਾ ਕੁਝ ਵਧੀਆ, ਨਵੇਂ ਟਾਇਰ ਨੇ, ਕੰਡੀਸ਼ਨ ਨਾਲ ਓਕੇ ਆ। ਤੁਹਾਡੇ ਸਾਹਮਣੇ jeep ਦੀ ਫੋਟੋਆਂ ਖਿੱਚ ਕੇ ਇਹਨਾਂ ਨੇ ਭੇਜੀਆਂ, ਆਪਾਂ ਦਿਖਾ ਰਿਹਾ ਤੁਹਾਨੂੰ। ਤੇ ਦੋਵੇਂ ਗੱਡੀਆਂ ਇੱਕੋ ਘਰੇ ਖੜੀਆਂ ਮੋਗੇ ਏਰੀਆ 'ਚ। ਤੇ ਨੰਬਰ ਸੇਮ ਰਹੂਗਾ ਜੀ, ਜਿਹੜਾ ਤੁਹਾਨੂੰ alto ਗੱਡੀ ਦਾ ਨੰਬਰ ਮਿਲਿਆ ਸੀਗਾ ਉਹੀ ਨੰਬਰ ਹੈ। ਦੋਵੇਂ ਗੱਡੀਆਂ ਤੁਸੀਂ ਦੇਖ ਲਈਆਂ।
ਤੇ ਤੇ ਮਤਲਬ ਕਿ ਇੱਕੋ ਘਰ ਦੀਆਂ ਦੋਵੇਂ ਗੱਡੀਆਂ ਤੇ ਪਿੱਛੇ ਕਰੂਜ਼ ਗੱਡੀ, ਤਿੰਨੇ ਗੱਡੀਆਂ ਤੁਸੀਂ ਦੇਖ ਲਈਆਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇ ਕਿਸੇ ਕੋਲੇ ਗੱਡੀ ਹੈ, ਕੋਠੀ ਹੈ, ਘਰ ਮਕਾਨ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਫਰੀ ਦੇ ਵਿੱਚ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਕੁਝ ਨਹੀਂ ਹੁੰਦਾ ਜੀ। ਤੇ ਆਪਣੇ ਕੋਲੇ ਭੇਜ ਦਿਓ, ਉੱਪਰ ਆਪਣਾ ਵਟਸਐਪ ਨੰਬਰ ਹਮੇਸ਼ਾ ਚੱਲਦਾ ਰਹਿੰਦਾ ਹੈ। ਜੇ ਤੁਸੀਂ ਪਹਿਲੀ ਵਾਰ ਆਏ ਹੋ ਤੇ ਚੈਨਲ ਤੁਹਾਨੂੰ ਵਧੀਆ ਲੱਗਿਆ, ਵੀਡੀਓ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।